ਅਕਸਰ ਹੀ ਬੱਚਿਆਂ ਦੇ ਵਿਚਕਾਰ ਲੜਾਈ ਝਗੜੇ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਬੱਚਿਆਂ ਦਾ ਵਿਵਾਦ ਵੱਡਿਆਂ ਤੱਕ ਪਹੁੰਚ ਗਿਆ ਤੇ ਫਿਰ ਗੱਲ ਇੱਟਾਂ ਰੋੜਿਆਂ ਤੱਕ ਜਾ ਪਹੁੰਚੀ। ਪਹਿਲਾਂ ਤਾਂ ਇਹ ਤਸਵੀਰਾਂ ਦੇਖੋ ਕਿਵੇਂ ਇੱਕ ਘਰ ਦੇ ਵਿੱਚ ਤੁਹਾਨੂੰ ਇੱਟਾਂ ਪੱਥਰ ਖਿਲਰੇ ਹੋਏ ਨਜ਼ਰ ਆ ਰਹੇ ਹੋਣਗੇ ਤੇ ਘਰ ਦੇ ਵਿੱਚ ਪਿਆ ਸਮਾਨ ਵੀ ਟੁੱਟਿਆ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਇੱਥੇ ਇੱਕ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਬੱਚਿਆਂ ਦੇ ਵਿੱਚ ਹੋਇਆ ਵਿਵਾਦ ਵੱਡਿਆਂ ਤੱਕ ਪਹੁੰਚਿਆ ਤੇ ਫਿਰ ਇੱਕ ਧਿਰ ਦੇ ਵੱਲੋਂ ਸਾਡੇ ਘਰ ਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਬਲੂਰ ਤੋਂ ਸਾਹਮਣੇ ਆਇਆ, ਜਿੱਥੇ ਬੱਚਿਆਂ ਦੇ ਵਿਵਾਦ ਕਾਰਨ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਤੇ ਇਸ ਦੌਰਾਨ ਇੱਕ ਘਰ ਦੇ ਵਿੱਚ ਇੱਟਾਂ ਬੱਟੇ ਚਲਾਏ ਗਏ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਘਰ ਦੇ ਵਿੱਚ ਇੱਟਾਂ ਪੱਥਰ ਖਿਲਰੇ ਹੋਏ ਨਜ਼ਰ ਆ ਰਿਹਾ। ਉੱਥੇ ਦੱਸ ਦਈਏ ਕਿ ਇਸ ਦੌਰਾਨ ਇੱਕ ਗਰਭਵਤੀ ਔਰਤ ਅਤੇ ਉਸ ਦਾ ਪਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਹੈ। ਉੱਥੇ ਹੀ ਪੀੜਤ ਪਰਿਵਾਰ ਨੇ ਹੁਣ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਦੱਸ ਦਈਏ ਕਿ ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਦੇ ਬੱਚਿਆਂ ਅਤੇ ਗਵਾਂਢੀਆਂ ਦੇ ਜਵਾਕਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਸੀ ਅਤੇ ਕੁਝ ਦਿਨ ਪਹਿਲਾਂ ਤੋਂ ਹੀ ਉਹਨਾਂ ਦੇ ਵੱਲੋਂ ਇਸ ਨੂੰ ਗੱਲ ਨੂੰ ਲੈ ਕੇ ਰੰਜਿਸ਼ ਰੱਖੀ ਜਾ ਰਹੀ ਸੀ ਤੇ ਹੁਣ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਅਸਲ ਵਜ੍ਹਾ ਕੀ ਹੈ, ਕਿਸ ਦੇ ਵੱਲੋਂ ਅਤੇ ਕਿਉਂ ਹਮਲਾ ਕੀਤਾ ਗਿਆ ਸੀ, ਇਸ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ। ਦੱਸਦੀ ਹੈ ਕਿ ਫਿਰੋਜ਼ਪੁਰ ਦੇ ਪਿੰਡ ਬਲੂਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ ਤੇ ਵਿਵਾਦ ਬੱਚਿਆਂ ਤੋਂ ਸ਼ੁਰੂ ਹੋਇਆ ਸੀ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤੇ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਕੀ ਹੋਇਆ, ਕੀ ਕਾਰਨ?
ਇਹ ਜੀ ਮੇਰੇ ਤੇ ਰਾਤ ਮੈਂ ਕੰਮ ਤੋਂ ਆਇਆ ਸੀ, ਸਰਪੰਚ ਸਾਹਿਬ ਦੇ ਕੰਮ ਤੋਂ ਆਇਆ ਸੀਗਾ।
ਹੂੰ ਹੂੰ
ਮੈਂ ਘਰੇ ਆਉਂਦਾ ਸਾਰ ਇਹਨਾਂ ਨੇ ਮੈਨੂੰ ਢਾਹ ਲਿਆ, ਘਰੇ ਵੜੇ ਸਾਡੇ ਆਣ ਕੇ ਇਹਨਾਂ ਨੇ ਇੱਟਾਂ ਰੋੜੇ ਚਲਾਏ ਆ। ਮੇਰੇ ਘਰ ਵਾਲੇ ਦੇ ਬੱਚਾ ਉਹਨਾਂ ਨੇ ਉਹਦੇ ਢਿੱਡ 'ਚ ਲੱਤਾਂ ਲੁੱਤਾਂ ਮਾਰੀਆਂ, ਮੇਰੇ ਵੀ ਗਲ ਪਿਆ, ਮੇਰੇ ਸਿਰ 'ਤੇ ਇੱਟਾਂ ਉੱਟਾਂ ਮਾਰੀਆਂ ਇਹਨਾਂ ਨੇ।
ਕੀ ਵਜ੍ਹਾ ਕੀ ਹੋਈ?
ਵਜ੍ਹਾ ਬੱਚਿਆਂ ਤੋਂ ਬਸ ਮਾੜਾ ਮੋੜ ਜੀ, ਬੱਚਿਆਂ ਨੂੰ ਆਪਾਂ ਇੱਕ ਦੂਜੇ ਨੂੰ ਝਿੜਕਦੇ ਹੀ ਰਹਿੰਦੇ ਆ।
ਹਾਂ ਹਾਂ
ਇਹ ਵੀ ਨਹੀਂ ਤੂੰ ਬਸ ਪਰਸੋਂ ਚੌਥੇ ਤੇ ਮੇਰੇ ਨਾਲ ਖਹਿ ਬਾਜੀ ਕਰੀ ਆਉਂਦੇ ਆ, ਖਹਿ ਬਾਜੀ ਕਰੀ ਆਉਂਦੇ ਪਰਸੋਂ ਚੌਥੇ ਦੇ। ਰਾਤ ਉਹਨਾਂ ਨੇ ਮੇਰੇ ਨਾਲ ਖਹਿ ਬਾਜੀ ਕੱਢ ਲਈ ਆ।
ਹੂੰ ਹੂੰ
ਇੱਕ ਮੁੱਛਾਂ ਨੂੰ ਵੱਟ ਵੇਖ ਵੇਖ ਚਾੜਦੇ ਆ।
ਹੂੰ ਹੂੰ ਤੇ ਉਹਨੂੰ ਲੈ ਕੇ ਜਦੋਂ ਰੋਕਿਆ ਤੇ ਉਹਨਾਂ ਨੇ ਕੀ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਜੀ ਉਹਨਾਂ ਨੇ ਘਰੇ ਆ ਕੇ, ਸਾਡੇ ਘਰੇ ਆਣ ਕੇ ਮੇਰਾ ਬੂਹਾ ਭੰਨਿਆ ਤੋੜਿਆ ਪਿਆ, ਸਾਰਾ ਕੁਛ ਭੰਨਿਆ ਤੋੜਿਆ ਪਿਆ। ਮੇਰੇ ਬੱਚੇ ਦਾ ਉਹਦਾ ਅੰਦਰ ਵੜ ਕੇ ਇਹਨਾਂ ਦੇ ਵਿੱਚ ਰੋੜਾ ਇੱਟ ਰੋੜਾ ਬੱਚਾ ਵੱਜਾ ਨਿੱਕੇ ਬੱਚਿਆਂ ਦੇ ਵੀ।
ਭੰਨ ਤੋੜ ਕੀਤੀ, ਭੰਨ ਤੋੜ ਕੀਤੀ ਕਾਫੀ ਜ਼ਿਆਦਾ।
ਭੰਨ ਤੋੜ ਕੀਤੀ ਆ ਜੀ ਉਹਨਾਂ ਨੇ ਪੂਰੀ।
ਗੁਆਂਢੀ ਨੇ ਕੌਣ ਨੇ?
ਗੁਆਂਢੀ ਸਮਝ ਲਓ ਜੀ ਤੁਸੀਂ।
ਠੀਕ, ਹੁਣ ਕੀ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਹੁਣ ਮੈਂ ਕਾਰਵਾਈ ਇਹ ਕਹਿੰਦਾ ਵੀ ਇੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ ਸਿਵਲ ਹਸਪਤਾਲ ਦੇ ਵਿੱਚ, ਸਾਡੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਹਾਂ ਹਾਂ ਕਾਰਵਾਈ ਹੋਣੀ ਚਾਹੀਦੀ ਹੁਣ। ਹਾਂ ਹਾਂ ਠੀਕ। ਕਿੰਨੇ ਜਣੇ ਜ਼ਖਮੀ ਤੁਸੀਂ?
ਅਸੀਂ ਇਹੀ ਦੋ ਜਣੇ ਆ ਜੀ, ਮੇਰੇ ਘਰ ਦੀ ਤੇ ਮੈਂ ਜੀ।
ਕੌਣ ਕੌਣ ਹੈ? ਉਹਦੇ ਕੀ ਮਾਰਿਆ ਨੇ?
ਉਹਦੇ ਢਿੱਡ 'ਚ ਲੱਤਾਂ ਮਾਰੀਆਂ।
ਠੀਕ। ਪੋਲੀ ਕੀ ਲੱਗਦੇ ਨੇ ਤੇ ਲ- ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਲੂਰ ਦੇ।
ਹੈਂ?
ਬਲੂਰ ਦੇ।
ਬਲੂਰ ਦੇ। ਕੀ ਗੱਲਬਾਤ ਹੋਈ ਹੈ?
ਇਹ ਰਾਤ ਕੁੱਟਮਾਰ ਹੋਈ ਉਹਦੀ ਬਹੁਤ ਜ਼ਿਆਦਾ।
ਕਿਵੇਂ ਹੋਈ, ਕੀ ਕਾਰਨ?
ਕੋਈ ਗੱਲ ਵੀ ਨਹੀਂ ਸੀ, ਘਰੇ ਜਾ ਕੇ ਵੀ ਇਹਨਾਂ ਨੂੰ ਢਾਹ ਲਿਆ ਸਰ।
ਕੀ ਬੱਚਿਆਂ ਨੂੰ ਲੈ ਕੇ ਹੋਈ ਲੜਾਈ, ਕੀ ਕਾਰਨ ਸੀਗਾ?
ਧੱਕੇਸ਼ਾਹੀ ਹੋਈ। ਲੜਾਈ ਕੋਈ ਕਾਰਨ ਨਹੀਂ, ਬਸ ਉਹਨਾਂ ਨੇ ਬਹਾਨਾ ਹੀ ਬਣਾਇਆ ਕੋਈ, ਜਾ ਕੇ ਇਹਨਾਂ ਨੂੰ ਵੀ ਬਹੁਤ ਕੁੱਟਮਾਰ ਕੀਤੀ ਘਰੇ, ਕੋਈ ਛੁਡਾਉਣ ਵਾਲਾ ਵੀ ਨਹੀਂ ਸੀਗਾ। ਇੱਟਾਂ ਰੋੜੇ ਬਹੁਤ ਜ਼ਿਆਦਾ ਚੱਲੇ।
ਇਹ ਕੀ ਲੱਗ ਕੁੱਟਮਾਰ ਕਿਹਦੇ ਕਿਹਦੇ ਨਾਲ ਹੋਈ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰਾ ਜੇਠ।
ਇਹਨਾਂ ਨਾਲ ਕੁੱਟਮਾਰ ਹੋਈ?
ਹਾਂਜੀ।
ਤੇ ਕਿਹਦੇ ਕਿਹਦੇ ਨਾਲ ਹੋਈ? ਭਰਜਾਈ ਨਾਲ ਵੀ ਤੁਹਾਡੇ?
ਹਾਂਜੀ, ਇਹਦੇ ਨਾਲ ਬਹੁਤ ਕੁੱਟਮਾਰ ਹੋਈ ਹੈ।
ਇਹ ਗਰਭਵਤੀ?
ਹਾਂਜੀ, ਇਹ ਜਠਾਣੀ।
ਅੱਛਾ ਅੱਛਾ।
ਹਾਂਜੀ।
ਤੇ ਕੀ ਮਾਰਿਆ ਨੇ ਤੇ?
ਇਹਨਾਂ ਦੇ ਲੱਤਾਂ ਬਾਹਾਂ ਹੀ ਮਾਰੀਆਂ ਵੀ ਗੁੱਝੀਆਂ ਸੱਟਾਂ ਲਾਈਆਂ।
ਭੰਨ ਤੋੜ ਵੀ ਕੀਤੀ ਨੇ ਕਰਦੇ?
ਹਾਂਜੀ, ਬਹੁਤ ਜ਼ਿਆਦਾ, ਘਰ ਦਾ ਬਹੁਤ ਬੁਰਾ ਹਾਲ ਕਰ।
ਅੱਛਾ, ਕੀ ਬੱਚਿਆਂ ਨੂੰ ਲੈ ਕੇ ਹੋਈ ਲੜਾਈ?
ਹਾਂਜੀ।
ਅੱਛਾ, ਇਹਨਾਂ ਰੋਕਿਆ ਤੇ ਕੀ ਕਰਨਾ?
ਇਹਨਾਂ ਨੇ ਰੋਕਿਆ, ਇਹਨਾਂ ਨੂੰ ਵੀ ਫੜ ਲਿਆ ਜਾ ਕੇ ਅੰਦਰ ਹੀ।
ਹਾਂ ਹਾਂ।
ਹਾਂਜੀ।
ਠੀਕ ਹੈ। ਹੁਣ ਕੀ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡੇ ਨਾਲ ਜੇ ਕੋਈ ਇਹਨਾਂ ਦਾ ਲੜਾਈ ਝਗੜਾ ਏ, ਸਾਨੂੰ ਬਹਿ ਕੇ ਦੱਸ ਦੇਣ, ਸਾਡੇ ਨਾਲ ਬਹਿ ਕੇ ਨਿਬੇੜਾ ਕਰ ਲੈਣ।
ਠੀਕ। ਹੂੰ ਹੂੰ ਹੂੰ।
ਵੀ ਸਾਡੀ ਇਹੋ ਹੀ ਮੰਗ ਆ।